ਇਹ ਹੈ ਜੀ ਗੁਰਦੁਆਰਾ ਸ਼ਹੀਦ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਹਨੂੰਮਾਨਗੜ੍ਹ ਸ਼ਹਿਰ ਵਿੱਚ ਸਥਿਤ ਹੈ, ਰਾਜਸਥਾਨ। ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ, ਸਾਰਾ ਇਸ ਵੀਡੀਓ ਵਿੱਚ ਆਪਾਂ ਜਾਣਾਂਗੇ। ਕਿਸ ਜਗ੍ਹਾ 'ਤੇ ਸਥਿਤ ਹੈ, ਇੱਥੇ ਉਹ ਵਣ ਵੀ ਮੌਜੂਦ ਹੈ ਜਿਸ ਵਣ ਥੱਲੇ ਰਾਤ ਦੀ ਵਿਸ਼ਰਾਮ ਕੀਤਾ ਸੀ ਬਾਬਾ ਸੁੱਖਾ ਸਿੰਘ ਜੀ ਨੇ ਤੇ ਬਾਬਾ ਮਹਿਤਾਬ ਸਿੰਘ ਜੀ ਨੇ। ਮੱਸੇ ਰੰਗੜ ਦਾ ਜਦੋਂ ਸਿਰ ਵੱਢਿਆ ਸੀ, ਤਾਂ ਸਾਰਾ ਇਤਿਹਾਸ ਇਸ ਵੀਡੀਓ ਵਿੱਚ ਅੱਗੇ ਆਪਾਂ ਜਾਣਦੇ ਹਾਂ ਗੁਰਦੁਆਰਾ ਸਾਹਿਬ 'ਤੇ। ਤੇ ਇਹ ਜਿਹੜਾ ਭਟਨੇਰ ਦਾ ਕਿਲ੍ਹਾ ਹੈ, ਉਹਦੇ ਬਿਲਕੁਲ ਸਾਹਮਣੇ ਸਥਿਤ ਹੈ ਗੁਰਦੁਆਰਾ। 500 ਮੀਟਰ ਦੀ ਦੂਰੀ 'ਤੇ ਇਹ ਆਹਮੋ ਸਾਹਮਣੇ ਬਣੇ ਹੋਏ ਨੇ। ਤੇ ਜਿਹੜਾ ਪਹਿਲਾਂ ਆਪਾਂ ਵੀਡੀਓ ਵਿੱਚ ਵੇਖਿਆ ਸੀ ਭਟਨੇਰ ਦਾ ਕਿਲ੍ਹਾ। ਜੇਕਰ ਆਪਾਂ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਨੂੰ ਸ਼ਹੀਦਾਂ ਦਾ ਗੁਰਦੁਆਰਾ ਵੀ ਕਿਹਾ ਜਾਂਦਾ ਹੈ। ਹਨੂੰਮਾਨਗੜ੍ਹ ਸ਼ਹਿਰ ਵਿੱਚ ਸਥਿਤ ਹੈ, ਪੂਰਨ ਨਗਰ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਰਾਜਸਥਾਨ ਵਿੱਚ। ਇਤਿਹਾਸ ਦੇ ਅਨੁਸਾਰ ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਉਸ ਸਮੇਂ ਉਹਨਾਂ ਨੇ ਆਪਣੀ ਬਹਾਦਰੀ ਦਾ ਜਵਾਬ ਦਿੱਤਾ ਸੀ, ਜਦੋਂ ਪਵਿੱਤਰ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ 'ਤੇ ਪੂਰੇ ਮਤਲਬ ਕਿ ਮੱਸੇ ਰੰਗੜ ਦੀ ਬੇਅਦਬੀ ਕਰ ਰਿਹਾ ਸੀ, ਮੱਸਾ ਰੰਗੜ ਬੇਅਦਬੀ ਕਰ ਰਿਹਾ ਸੀ, ਅੱਤਿਆਚਾਰ ਕਰ ਰਿਹਾ ਸੀ, ਤਾਂ ਉਹਨਾਂ ਨੇ ਉਹਨਾਂ ਦੀ ਹਿੰਸਕ ਕਾਰਵਾਈ ਦਾ ਜਵਾਬ ਦਿੱਤਾ ਸੀ। ਉਹਨਾਂ ਨੂੰ ਮਾਰ ਕੇ ਉਹਨਾਂ ਦਾ ਸਿਰ ਵੱਢ ਕੇ ਲਿਆਂਦਾ ਸੀ ਅਤੇ ਭਾਈ ਸਿੰਘਾਂ ਨੇ ਅੰਮ੍ਰਿਤਸਰ ਤੋਂ ਮੱਸੇ ਰੰਗੜ ਦਾ ਸਿਰ ਕੱਟਿਆ ਅਤੇ ਜਿਸ ਨਾਲ ਉਹਨਾਂ ਦੀ ਬੇਅਦਬੀ ਦਾ ਜਵਾਬ ਦਿੱਤਾ ਸੀ। ਉਹ ਸਾਹਮਣੇ ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ, ਮੱਸੇ ਰੰਗੜ ਦਾ ਸਿਰ ਟੰਗ ਕੇ ਆ ਰਹੇ ਹਨ ਬਾਬਾ ਸੁੱਖਾ ਸਿੰਘ ਜੀ ਅਤੇ ਬਾਬਾ ਮਹਿਤਾਬ ਸਿੰਘ ਜੀ, ਆਪਣੇ ਨੇਜੇ ਉੱਤੇ ਟੰਗਿਆ ਹੋਇਆ। ਅਤੇ ਉਹ ਵਣ ਵੀ ਮੌਜੂਦ ਹੈ ਇੱਥੇ, ਜਿਹੜਾ ਜਿੱਥੇ ਵਿਸ਼ਰਾਮ ਕੀਤਾ ਸੀ ਰਾਤ ਨੂੰ। ਜਦੋਂ ਬੀਕਾਨੇਰ ਰਿਆਸਤ ਵਿੱਚ ਹਨੂੰਮਾਨਗੜ੍ਹ ਸ਼ਹਿਰ ਆਉਂਦਾ ਸੀ ਤਾਂ ਉਹ ਇੱਧਰ ਵੱਲ ਰਵਾਨਾ ਹੋਏ ਸਨ ਜਾਂ ਭਾਈ ਮਹਿਤਾਬ ਸਿੰਘ ਜੀ ਅਤੇ ਭਾਈ ਸੁੱਖਾ ਸਿੰਘ ਜੀ, ਤਾਂ ਰਸਤੇ ਵਿੱਚ ਉਹਨਾਂ ਨੇ ਇਸ ਹਨੂੰਮਾਨਗੜ੍ਹ ਸ਼ਹਿਰ ਵਿੱਚ ਇੱਥੇ ਇਹ ਵਣ ਹੈ ਜੇ, ਇੱਥੇ ਠਹਿਰੇ ਸੀ ਅਤੇ ਇੱਥੇ ਵਿਸ਼ਰਾਮ ਕੀਤਾ ਸੀ, ਇਸ ਰੁੱਖ ਥੱਲੇ ਵਿਸ਼ਰਾਮ ਕੀਤਾ ਸੀ ਅਤੇ ਬਾਅਦ ਵਿੱਚ ਉਸੀ ਥਾਂ 'ਤੇ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ, ਬਣ ਗਿਆ, ਜਿਹੜਾ ਕਿ ਇਹ ਸਾਹਮਣੇ ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ। ਉਹ ਵਣ ਹੈ ਜਿੱਥੇ ਭਾਈ ਮਹਿਤਾਬ, ਭਾਈ ਸੁੱਖਾ ਸਿੰਘ ਜੀ ਨੇ ਵਿਸ਼ਰਾਮ ਕੀਤਾ ਸੀ, ਮੱਸੇ ਰੰਗੜ ਦਾ ਸਿਰ ਕੱਟ ਕੇ ਜਦੋਂ ਲਿਆਏ ਸਨ।